ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਚੰਗੀ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ ਤੇ ਆਪਾਂ ਹਰ ਏਰੀਏ ਚੋਂ ਤੁਹਾਡੇ ਵਾਸਤੇ ਮਸ਼ੀਨਰੀਆਂ, ਗੱਡੀਆਂ ਬਹੁਤ ਸਾਰੀਆਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਵੀਡੀਓ ਵੀ ਪਸੰਦ ਆਊਗੀ ਤੇ ਜਿੰਨੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਸਾਰੀਆਂ ਤੁਹਾਨੂੰ ਪਸੰਦ ਆਉਣਗੀਆਂ ਤੇ ਤੁਹਾਡੇ ਇਲਾਕੇ ਚੋਂ ਮਿਲ ਜਾਣਗੀਆਂ। ਤਾਂ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਜੇ ਤੁਹਾਡੇ ਕੋਲੇ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ ਵੇਚਣ ਵਾਸਤੇ, ਆਪਣੇ ਨੰਬਰ ਤੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਾਂਗੇ। ਪਹਿਲੀ ਗੱਡੀ ਆਪਣੇ ਕੋਲੇ ਹੋਂਡਾ ਦੀ WRV ਪਹੁੰਚੀ ਹੈ ਜੀ। 2018 ਮਾਡਲ ਆਪਾਂ ਗੱਡੀ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ। ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਫਸਟ ਓਨਰ ਗੱਡੀ ਹੈ, ਸਿਲਵਰ ਰੰਗ ਦੇ ਵਿੱਚ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਮਿਲਣਗੇ। 18 ਮਾਡਲ ਹੈ, ਲੁਧਿਆਣਾ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ, ਕੰਡੀਸ਼ਨ ਆਲ ਓਕੇ ਹੈ, ਬਿਲਕੁਲ ਨਵੀਂ ਗੱਡੀ ਹੈ ਜੀ, ਜਿਵੇਂ ਕਿ ਸ਼ੋਰੂਮ 'ਚ ਆਪਾਂ ਕਢਵਾ ਕੇ ਲਿਆਉਂਦੇ ਆ ਉਵੇਂ ਦੀ ਪਈ ਹੈ। 6 ਲੱਖ ਡਿਮਾਂਡ ਹੈ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ, ਮਾਲਕ ਨੇ ਕਿਹਾ ਵੀ ਮੌਕੇ ਤੇ ਕਰ ਲਵਾਂਗੇ ਰੇਟ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, 9803836013, ਜਿਹੜੀ ਵੀ ਗੱਲ ਕਰਨੀ ਹੋਈ ਕਰ ਲਿਓ। ਸਵਿਫਟ ਗੱਡੀ ਆਪਾਂ ਹੁਣ ਲੈ ਕੇ ਪਹੁੰਚੇ ਹਾਂ, 2009 ਮਾਡਲ ਗੱਡੀ ਆ ਜੀ। ਮਾਡਲ 9 ਜ਼ਰੂਰ ਹੈ, ਪਰ ਗੱਡੀ ਦੇਖੋ ਤੁਸੀਂ ਪਹਿਲਾਂ ਇੱਕ ਵਾਰੀ। ਤੇ ਗੱਡੀ ਦੀ ਪਾਸਿੰਗ ਵੀ ਆਪਾਂ ਨੂੰ ਰੀਨਿਊ ਮਿਲੂਗੀ 2029 ਤੱਕ। 2,05,000 ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਪਾਸਿੰਗ ਕਾਫੀ ਅੱਗੇ ਦੀ ਇਹਨਾਂ ਨੇ ਕਰਵਾ ਰੱਖੀ ਹੈ। ਕਿਸੇ ਪਾਸੋਂ ਕੋਈ ਡੈਮੇਜ, ਕੋਈ ਗਲੀ ਸੜੀ, ਕੋਈ ਕਿਸੇ ਪਾਸੋਂ ਜੰਗ, ਕਿਸੇ ਤਰ੍ਹਾਂ ਦਾ ਕੋਈ ਕੰਮ ਹੋਣ ਵਾਲਾ ਨਹੀਂ ਹੈਗਾ ਜੀ। ਪੂਰੀ ਵਧੀਆ ਸਾਫ਼ ਸੋਹਣੀ ਗੱਡੀ ਹੈ। ਤੇ ਇਹਨਾਂ ਦਾ ਏਰੀਆ ਮੋਗਾ ਗਾ, ABS ਬ੍ਰੇਕਾਂ 'ਚ, ਨਵੇਂ ਟਾਇਰ ਨੇ, ਅਲਾਈ ਨਵੇਂ ਲੱਗੇ ਹੋਏ ਨੇ, ਇੰਜਣ ਉਂਜਣ ਪੂਰਾ ਵਧੀਆ ਪਿਆ ਤੇ ਅੰਦਰੋਂ ਵੀ ਇਹਨਾਂ ਨੇ ਬਹੁਤ ਸਾਫ਼ ਗੱਡੀ ਰੱਖੀ ਹੋਈ ਹੈ। ਤੇ ਘਰ ਦੀ ਗੱਡੀ ਹੈ ਜੀ, ਪਰਸਨਲ ਰੱਖੀ ਹੋਈ ਹੈ ਇਹਨਾਂ ਨੇ। ਨੰਬਰ ਮਾਲਕ ਬਾਈ ਦਾ ਆਪਾਂ ਸਕਰੀਨ ਤੇ ਦੇ ਰੱਖਿਆ, ਕੋਈ ਗੱਲ ਕਰਨੀ ਹੈ ਤੁਸੀਂ ਕਰ ਲਿਓ, 88470 16011। ਤੇ ਹੁਣ ਆਪਾਂ ਤੀਸਰੀ ਗੱਡੀ ਲੈ ਕੇ ਪਹੁੰਚੇ ਹਾਂ, ਸਵਿਫਟ LDI 2016 model ਗੱਡੀ ਆਪਾਂ ਆਹ ਲੈ ਕੇ ਪਹੁੰਚੇ ਹਾਂ ਜੀ। 4,85,000 ਰੁਪਈਆ ਇਸ ਗੱਡੀ ਦੀ ਕੀਮਤ ਆਪਣੇ ਕੋਲੇ ਪਹੁੰਚੀ ਆ। ਮੱਲਾ ਇਹਨਾਂ ਦਾ ਏਰੀਆ ਜੀ, ਮੱਲਾ ਪਿੰਡ ਜਗਰਾਉਂ ਦੇ ਲਾਗੇ ਪੈ ਜਾਂਦਾ ਹੈ। ਟਾਇਰ ਆਪਾਂ ਨੂੰ 70 ਤੋਂ 75 ਪੈਸੇ ਮਿਲ ਜਾਣਗੇ। ਗੱਡੀ 'ਚ ਕੋਈ ਕਮੀ ਪੇਸ਼ੀ ਹੈ ਨਹੀਂ, ਗੱਡੀ ਪੂਰੀ ਵਧੀਆ ਸਾਫ਼ ਕੰਡੀਸ਼ਨ ਦੀ ਹੈ ਤੇ ਅੰਦਰੋਂ ਵੀ ਗੱਡੀ ਪੂਰੀ ਵਧੀਆ ਪਈ ਆ। ਬਾਕੀ ਇਹਨਾਂ ਨੇ ਫੋਟੋਆਂ ਬਹੁਤ ਵਧੀਆ ਸੋਹਣੀਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਕਿਸੇ ਨੇ ਚਲਾ ਕੇ ਦੇਖਣੀ, ਟਰਾਈ ਲੈਣੀ ਹੈ, ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮੱਲਾ ਮਾਲਕ ਦਾ ਪਿੰਡ ਹੈ, ਮੱਲੇ ਘਰੇ ਖੜੀ ਹੈ ਗੱਡੀ।
4,85,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਤੇ ਮਾਲਕ ਕਹਿੰਦੇ ਆ ਵੀ ਰੇਟ ਕਰ ਲਵਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 75 299 84 775। ਜਿਹੜੀ ਵੀ ਗੱਲ ਕਰਨੀ ਹੋਵੇ ਤੁਸੀਂ ਆਪੇ ਕਰ ਲਿਓ ਜੀ। ਤੇ ਡਿਜ਼ਾਇਰ ਗੱਡੀ ਆਪਾਂ ਇੱਕ ਲੈ ਕੇ ਪਹੁੰਚਿਆ ਤੁਹਾਡੇ ਸਾਰਿਆਂ ਵਾਸਤੇ ਜੀ, 2013 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਜੀ। ਕਿਸੇ ਨੂੰ ਪਸੰਦ ਆਵੇ, ਕੋਈ ਗੱਲ ਕਰਨਾ ਚਾਹੁੰਦਾ ਤਾਂ ਤੁਸੀਂ ਆਪੇ ਮਾਲਕ ਨਾਲ ਗੱਲ ਕਰ ਲਿਓ ਜੀ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। 2013 ਮਾਡਲ ਗੱਡੀ ਹੈ ਜੀ, 13 ਮਾਡਲ ਹੈ ਤੇ ਕੰਡੀਸ਼ਨ ਗੱਡੀ ਦੀ ਆਲ ਓਕੇ ਹੈ। ਜੀਰਾ ਮਾਲਕ ਦਾ ਏਰੀਆ, ਮੱਖੂ ਕੋਲੇ ਜੀ। ਜਾ ਕੇ ਦੇਖਣੀ ਹੈ ਕਿਸੇ ਨੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਜੀਰਾ ਮਾਲਕ ਦਾ ਏਰੀਆ, ਰੇਟ ਆ 2,10,000 ਰੁਪਈਆ ਤੇ ਟਾਇਰ ਵੀ ਗੱਡੀ ਦੇ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੇ। ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ, ਰੰਗ ਰੁੰਗ ਆਪੇ ਦੇਖ ਲਓ, ਸਾਰਾ ਕੁਝ ਤੁਹਾਨੂੰ ਮੈਂ ਦਿਖਾਈ ਰਿਹਾ ਸੀ। ਬਾਕੀ ਜੀਰੇ ਜਾ ਕੇ ਦੇਖ ਵੀ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ ਜੀ, ਨੰਬਰ 62838 ਤੇ 58683। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ। ਤੇ ਗੱਲਬਾਤ ਤਾਂ ਹੋ ਰਹੀ ਹੈ ਜੀ ਵੀਡੀਓ ਦੀ, ਤੇ ਆਹ ਗੱਡੀ ਤਾਂ ਤੁਸੀਂ ਦੇਖ ਲਈ। ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲਣਗੀਆਂ, ਕੱਲੀ ਕੱਲੀ ਆਪਾਂ ਗੱਡੀ ਦੀ ਗੱਲ ਕਰਾਂਗੇ ਤੇ ਵੀਡੀਓ ਅੱਗੇ ਹੋਰ ਬਹੁਤ ਸਾਰੀ ਪਈ ਹੈ, ਆਪਾਂ ਗੱਲ ਪੂਰੀ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ, ਇੱਕ ਵਾਰ ਫਿਰ ਤੋਂ ਕਹਿਣਾ ਜੀ, ਜੇ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ ਜੀ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, 10-12 ਫੋਟੋਆਂ ਆਪਣੇ ਕੋਲ ਆ ਕੁਛ ਆਪਣੇ WhatsApp number ਤੇ ਭੇਜ ਦਿਓ। ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਨੰਬਰ ਹੈ 77 194 45 360। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ ਕੁਛ ਵੀ ਹੈ ਚਾਹੇ, ਇੱਕ ਵੀਡੀਓ ਪੂਰੀ ਜਾਣਕਾਰੀ, 10-12 ਫੋਟੋਆਂ ਆ ਕੁਛ ਆਪਣੇ ਕੋਲੇ ਭੇਜ ਦਿਓ ਆਪਣੇ WhatsApp number ਤੇ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦੇਵਾਂਗੇ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਨੀਚੇ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ, ਹਰ ਰੋਜ਼ ਨਵੀਂ ਵੀਡੀਓ ਇਸੇ ਤਰ੍ਹਾਂ ਦੀ ਦੇਖਣ ਵਾਸਤੇ। ਤੇ ਇੱਕ ਬੇਨਤੀ ਕਰੂੰਗਾ ਜੀ ਮੈਂ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ, ਗੱਡੀ, ਮੋਟਰਸਾਈਕਲ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ।
ਤੇ ਹੁਣ ਆਪਾਂ ਇੱਕ ਵਰਨਾ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਪੁਸ਼ ਬਟਨ ਸਟਾਰਟ ਗੱਡੀ ਹੈ ਜੀ, ਟਾਇਰਾਂ 'ਚ ਅਲਾਈ ਲੱਗੇ ਹੋਏ ਹੈ, 2012 ਮਾਡਲ ਗੱਡੀ ਹੈ। ਰੇਟ ਦੀ ਗੱਲ ਕਰੀਏ 3,80,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਅੰਮ੍ਰਿਤਸਰ ਮਾਲਕ ਦੇ ਘਰੇ ਆਪਾਂ ਨੂੰ ਗੱਡੀ ਆਹ ਮਿਲੂਗੀ। ਕੰਡੀਸ਼ਨ ਗੱਡੀ ਦੀ ਪੂਰੀ ਵਧੀਆ, ਰੇਟ 380 ਹੈ ਜੀ। ਜਿਹੜਾ ਗੱਡੀ ਦਾ ਰੇਟ ਹੈ ਉਹ ਮੌਕੇ ਤੇ ਹੋ ਜਾਊਗਾ, ਗੱਡੀ 'ਚ ਕੋਈ ਕਮੀ ਨਹੀਂ। 380 ਇੱਕ ਵਾਰੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਤੇ ਚਲਾ ਕੇ ਕਿਸੇ ਨੇ ਜੇ ਦੇਖਣੀ ਹੈ ਗੱਡੀ ਤਾਂ ਮਾਲਕ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਅੰਮ੍ਰਿਤਸਰ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਸੀ, ਨੰਬਰ ਹੈ 9968643206। ਜਿਹੜੀ ਵੀ ਗੱਲ ਕਰਨੀ ਹੋਈ ਕਰ ਲਿਓ ਤੁਸੀਂ। ਇੱਕ ਜੈਨ ਗੱਡੀ ਤੁਸੀਂ ਹੁਣ ਦੇਖੋ, ਆਪਣੇ ਕੋਲੇ ਮੋਹਾਲੀ ਸਾਈਡ ਤੋਂ ਕਾਫੀ ਕਮੈਂਟ ਆ ਰਹੇ ਸੀਗੇ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਜਿੰਨੀਆਂ ਗੱਡੀਆਂ ਆਪਾਂ ਜਿੰਨੀਆਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਹਾਂ ਵੀਡੀਓ 'ਚ, ਤੁਹਾਡੇ ਕਮੈਂਟਾਂ ਨੂੰ ਹੀ ਦੇਖ ਕੇ ਪਹੁੰਚਦੇ ਹਾਂ ਜੀ ਲੈ ਕੇ। ਤੇ ਜੈਨ ਗੱਡੀ ਦੇਖੋ ਮੋਹਾਲੀ ਸਾਈਡ ਤੋਂ, 5 ਮਾਡਲ ਗੱਡੀ ਹੈ, 2027 ਤੱਕ ਆਪਾਂ ਨੂੰ ਪਾਸਿੰਗ ਗੱਡੀ ਦੀ ਮਿਲ ਜੂਗੀ। ਤੇ 80,000 ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। 80,000 ਫਿਕਸ ਨਹੀਂ ਹੈਗਾ ਜੀ, ਇਹ 1000 ਘੱਟ ਹੀ ਆ ਤੇ ਉਹਦੇ ਵਿੱਚੋਂ ਵੀ ਬਹੁਤ ਘੱਟ ਰੇਟ ਮੌਕੇ ਤੇ ਹੋ ਜਾਊਗਾ। ਮਾਲਕ ਨੇ ਕਿਹਾ ਇੱਕ ਵਾਰੀ ਡਿਮਾਂਡ ਹੈ। ਬਾਕੀ punjab ਨੰਬਰ ਹੈ, ਕਾਗਜ਼ ਪੱਤਰ ਸਾਰੇ ਕੰਪਲੀਟਡ ਆਪ ਨੂੰ ਮਿਲ ਜਾਣਗੇ। ਮੋਹਾਲੀ ਖੜੀ ਹੈ, ਜਾ ਕੇ ਦੇਖ ਲਿਓ, ਨਵੇਂ ਟਾਇਰਾਂ 'ਚ। ਨੰਬਰ ਸਕਰੀਨ ਤੇ ਹੈ ਜੀ। ਹੁਣ ਆਪਾਂ ਇੱਕ alto ਗੱਡੀ ਲੈ ਕੇ ਪਹੁੰਚੇ ਹਾਂ ਜੀ, ਸਿਲਵਰ ਰੰਗ ਦੀ, 7 ਮਾਡਲ ਹੈ, 55,000 ਰੁਪਏ ਡਿਮਾਂਡ ਹੈ। ਭਗਤਾ ਭਾਈ ਕਾ ਏਰੀਆ, 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਨੰਬਰ ਸਕਰੀਨ ਤੇ ਆ, ਜਿਹੜੀ ਵੀ ਗੱਲ ਕਰਨੀ ਹੋਈ ਆਪ ਹੀ ਕਰ ਲਿਓ। ਬਾਕੀ ਸਾਰੀ ਮਸ਼ੀਨਰੀਆਂ ਦੀ ਗੱਲ ਆਪਾਂ ਕਰ ਹੀ ਲਈ, ਵੀਡੀਓ ਸਾਰੀ ਤੁਸੀਂ ਦੇਖ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਜੇ ਤੁਹਾਨੂੰ ਵੀਡੀਓ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ, ਤੇ ਛੇਤੀ ਤੋਂ ਛੇਤੀ ਆਪਾਂ ਲੈ ਕੇ ਪਹੁੰਚ ਜਾਂਗੇ। ਤੇ ਕਿਸੇ ਕੋਲੇ ਵੇਚਣ ਵਾਸਤੇ ਆ, ਆਪਣਾ ਨੰਬਰ WhatsApp number ਉੱਪਰ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ।